ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਹੈ, ਭਾਰਤ ਗਰੀਬ ਨਹੀਂ ਹੈ, ਇਸ ਨੂੰ ਲੁੱਟ ਕੇ ਗਰੀਬ ਬਣਾਇਆ ਗਿਆ ਹੈ। ਦੋਸਤੋ, ਸਾਨੂੰ ਸਾਡੇ ਇਤਿਹਾਸ ਵਿੱਚ ਪੜ੍ਹਾਇਆ ਜਾਂਦਾ ਹੈ ਕਿ ਭਾਰਤ ਇੱਕ ਗਰੀਬ ਦੇਸ਼ ਹੈ, ਪਰ ਅਸਲ ਵਿੱਚ ਭਾਰਤ ਨਾ ਪਹਿਲਾਂ ਗਰੀਬ ਸੀ ਅਤੇ ਨਾ ਹੀ ਇਹ ਅੱਜ ਗਰੀਬ ਹੈ। ਇਸ ਭਾਰਤ ਨੂੰ ਇੱਕ ਸਾਜ਼ਿਸ਼ ਦੇ ਅਧੀਨ ਗਰੀਬ ਬਣਾਇਆ ਗਿਆ ਹੈ। ਇਸ ਭਾਰਤ ਵਿੱਚ ਕਦੇ ਡੱਚ ਆਏ, ਕਦੇ ਫਰਾਂਸੀਸੀ ਆਏ, ਕਦੇ ਮੁਗਲ ਆਏ ਅਤੇ ਕਦੇ ਅੰਗਰੇਜ਼ ਆਏ। ਇਹਨਾਂ ਸਾਰੇ ਲੋਕਾਂ ਨੇ ਇਸ ਦੇਸ਼ ਨੂੰ ਖੂਬ ਲੁੱਟਿਆ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਵੋ ਕਿ ਜੇਕਰ ਭਾਰਤ ਇੱਕ ਗਰੀਬ ਦੇਸ਼ ਹੁੰਦਾ ਤਾਂ ਇਹ ਸਾਰੇ ਲੋਕ ਇੱਥੇ ਕੀ ਲੈਣ ਆਏ ਸਨ? ਚੋਰ ਉਸੇ ਘਰ ਵਿੱਚ ਹੀ ਸੰਨ੍ਹ ਲਗਾਵੇਗਾ ਜਿਸ ਘਰ ਵਿੱਚ ਸੋਨਾ ਜਾਂ ਨਗਦੀ ਪੈਸਾ ਚੋਰ ਨੂੰ ਦਿਸਦਾ ਹੋਵੇ। ਜਿਸ ਆਦਮੀ ਦੇ ਘਰ ਖਾਣ ਵਾਸਤੇ ਪੀਪੇ ਵਿੱਚ ਆਟਾ ਵੀ ਨਾ ਹੋਵੇ ਤਾਂ ਚੋਰ ਨੇ ਉੱਥੇ ਕੀ ਲੈਣ ਜਾਣਾ ਹੈ? ਇਤਿਹਾਸ ਗਵਾਹ ਹੈ ਕਿ 18ਵੀਂ ਸਦੀ ਤੱਕ ਭਾਰਤ ਪੂਰੀ ਦੁਨੀਆ ਦੀ ਅਗਵਾਈ ਕਰਦਾ ਰਿਹਾ ਹੈ। 1947 ਤੱਕ ਡਾਲਰ, ਪਾਉਂਡ ਅਤੇ ਰੁਪਏ ਦੀ ਕੀਮਤ ਲਗਭਗ ਲਗਭਗ ਬਰਾਬਰ ਸੀ। ਫਿਰ ਅਸੀਂ ਕਿਸ ਆਧਾਰ ਉੱਪਰ ਮੰਨ ਲਿਆ ਕਿ ਭਾਰਤ ਇੱਕ ਗਰੀਬ ਦੇਸ਼ ਹੈ? ਬਾਹਰਲੇ ਲੋਕਾਂ ਨੇ ਸਾਡੇ ਦੇਸ਼ ਨੂੰ ਜੋ ਲੁੱਟਿਆ ਸੋ ਲੁੱਟਿਆ, ਪਰ ਆਜ਼ਾਦੀ ਤੋਂ ਬਾਅਦ ਸਾਡੇ ਆਪਣੇ ਹੀ ਦੇਸ਼ ਦੇ ਲੋਕਾਂ ਨੇ ਲੁੱਟਣ ਵਾਲੀਆਂ ਪਿਛਲੀਆਂ ਸਾਰੀਆਂ ਕਸਰਾਂ ਕੱਢ ਦਿੱਤੀਆਂ। ਓਨਾ ਇਹ ਦੇਸ਼ 400 ਸਾਲਾਂ ਵਿੱਚ ਨਹੀਂ ਲੁੱਟਿਆ ਗਿਆ, ਜਿੰਨਾ ਸਿਰਫ 75-76 ਸਾਲਾਂ ਵਿੱਚ ਸਾਡਾ ਦੇਸ਼ ਸਾਡੇ ਹੀ ਬੇਈਮਾਨ ਲੋਕਾਂ ਨੇ ਲੁੱਟਿਆ ਹੈ। ਗਾਂਧੀ ਪਰਿਵਾਰ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਹੀ ਰਾਜਨੀਤਿਕ ਲੋਕਾਂ ਨੇ ਇਸ ਦੇਸ਼ ਨੂੰ ਲੁੱਟ-ਲੁੱਟ ਕੇ ਸਾਰੇ ਦਾ ਸਾਰਾ ਪੈਸਾ ਸਵਿਟਜ਼ਰਲੈਂਡ ਦੀਆਂ ਬੈਂਕਾਂ ਵਿੱਚ ਜਮ੍ਹਾਂ ਕਰਵਾ ਰੱਖਿਆ ਹੈ। ਇਹੀ ਕਾਰਨ ਹੈ ਕਿ ਸਾਡੇ ਦੇਸ਼ ਦੇ ਲੋਕਾਂ ਦੀ ਹਾਲਤ ਅੱਜ ਇੰਨੀ ਮਾੜੀ ਹੈ ਕਿ ਨਾ ਕਿਸੇ ਕੋਲੇ ਰੁਜ਼ਗਾਰ ਹੈ ਅਤੇ ਨਾ ਹੀ ਕੋਈ ਚੰਗਾ ਕਮਾਈ ਦਾ ਸਾਧਨ ਹੈ ਅਤੇ ਉਹਨਾਂ ਨੂੰ ਹਾਲਤ ਬਹੁਤ ਤਰਸਯੋਗ ਬਣੀ ਹੋਈ ਹੈ। ਰਾਜਨੀਤਿਕ ਲੋਕਾਂ ਤੋਂ ਇਲਾਵਾ ਸਾਡੇ ਦੇਸ਼ ਨੂੰ ਸਾਡੇ ਸਰਕਾਰੀ ਮੁਲਾਜ਼ਮਾਂ ਨੇ ਵੀ ਦੇਸ਼ ਨੂੰ ਬਹੁਤ ਲੁੱਟਿਆ ਹੈ। ਇੱਕ ਸੇਵਾਦਾਰ ਤੋਂ ਲੈ ਕੇ ਡੀਸੀ ਤੱਕ ਦੇ ਸਰਕਾਰੀ ਮੁਲਾਜ਼ਮ ਇਸ ਦੇਸ਼ ਨੂੰ ਨੋਚ-ਨੋਚ ਕੇ ਖਾ ਰਹੇ ਹਨ। ਇਸ ਦੇਸ਼ ਵਿੱਚ ਬਹੁਤ ਘੱਟ ਲੋਕ, ਚਾਹੇ ਉਹ ਰਾਜਨੀਤਿਕ ਨੇਤਾ ਹੋਣ ਅਤੇ ਜਾਂ ਫਿਰ ਸਰਕਾਰੀ ਮੁਲਾਜ਼ਮ ਹੋਣ, ਜੋ ਇਮਾਨਦਾਰ ਹਨ, ਪਰ ਜ਼ਿਆਦਾਤਰ ਗਿਣਤੀ ਬੇਈਮਾਨ ਲੋਕਾਂ ਦੀ ਹੀ ਹੈ। ਇੱਥੇ ਕੁਝ ਮਹਿਕਮੇ ਤਾਂ ਅਜਿਹੇ ਹਨ ਜੋ ਲੋਕਾਂ ਨੂੰ ਡਰਾ ਡਰਾ ਕੇ ਲੁੱਟਦੇ ਹਨ। ਉਹ ਕਿਸੇ ਦੀ ਵੀ ਪਰਵਾਹ ਨਹੀਂ ਕਰਦੇ। ਹੇਠਾਂ ਤੋਂ ਲੈ ਕੇ ਉੱਪਰ ਤੱਕ ਕੇ ਸਾਰੇ ਲੋਕ ਇੱਕ ਦੂਜੇ ਨਾਲ ਰਲੇ ਹੋਏ ਹਨ। ਦੋਸਤੋ, ਜੇਕਰ ਅੱਜ ਵੀ ਇਸ ਦੇਸ਼ ਦੀ ਲੁੱਟ ਬੰਦ ਹੋ ਜਾਵੇ ਅਤੇ ਲੁੱਟਿਆ ਹੋਇਆ ਮਾਲ ਇਹਨਾਂ ਬੇਈਮਾਨ ਲੋਕਾਂ ਤੋਂ ਵਾਪਸ ਕਰਵਾ ਲਿਆ ਜਾਵੇ, ਤਾਂ ਅਜੇ ਵੀ ਸਾਡਾ ਦੇਸ਼ ਕਿਸੇ ਦੂਸਰੇ ਦੇਸ਼ਾਂ ਨਾਲੋਂ ਘੱਟ ਨਹੀਂ ਰਹੇਗਾ। ਇੱਕ ਸੇਵਾਦਾਰ ਤੋਂ ਲੈ ਕੇ ਡੀਸੀ ਲੈਵਲ ਤੱਕ ਅਤੇ ਇੱਕ ਐਮਐਲਏ ਤੋਂ ਲੈ ਕੇ ਮੰਤਰੀ ਤੱਕ ਸਭ ਦੀ ਪ੍ਰਾਪਰਟੀ ਚੈੱਕ ਕਰਕੇ ਵਾਧੂ ਪੈਸਾ ਤੇ ਜਾਇਦਾਦ ਜ਼ਬਤ ਕਰ ਲਈ ਜਾਵੇ ਅਤੇ ਉਸ ਧਨ ਨੂੰ ਇਮਾਨਦਾਰੀ ਨਾਲ ਦੇਸ਼ ਦੇ ਵਿਕਾਸ ਉੱਪਰ ਲਾਇਆ ਜਾਵੇ, ਤਾਂ ਅਸੀਂ ਅੱਜ ਵੀ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਤੋਂ ਘੱਟ ਨਹੀਂ ਹੋਵਾਂਗੇ। ਪਰ ਇਹ ਸਾਰਾ ਕੰਮ ਕਰੇ ਕੌਣ? ਬਿੱਲੀ ਦੇ ਗਲ ਟੱਲੀ ਬੰਨ੍ਹੇ ਕੌਣ? ਜੇਕਰ ਅਸੀਂ ਸਾਰੇ ਜਣੇ ਇਹੀ ਕਹੀ ਜਾਈਏ ਕਿ ਚੱਲੀ ਜਾਣ ਦਿਓ ਜਿਵੇਂ ਚੱਲਦਾ ਹੈ, ਤਾਂ ਫਿਰ ਚੱਲ ਤਾਂ ਸਦੀਆਂ ਤੋਂ ਹੀ ਰਿਹਾ ਹੈ। ਇਸ ਕੰਮ ਵਾਸਤੇ ਕੁਝ ਇਮਾਨਦਾਰ ਲੋਕਾਂ ਨੂੰ ਅੱਗੇ ਆਉਣਾ ਪਵੇਗਾ। ਗੰਦਗੀ ਨੂੰ ਸਾਫ਼ ਕਰਨ ਵਾਸਤੇ ਖੁਦ ਗੰਦਗੀ ਵਿੱਚ ਹੱਥ ਪਾਉਣਾ ਪਵੇਗਾ। ਸਾਨੂੰ 150 ਕਰੋੜ ਵਾਲੀ ਆਬਾਦੀ ਵਾਲੇ ਦੇਸ਼ ਵਿੱਚੋਂ ਸਿਰਫ 543 ਇਮਾਨਦਾਰ ਲੋਕਾਂ ਦੀ ਤਲਾਸ਼ ਕਰਨੀ ਪਵੇਗੀ, ਜਿਹੜਾ ਕਿ ਅਜਿਹੇ ਪ੍ਰਧਾਨ ਮੰਤਰੀ ਦੀ ਚੋਣ ਹੋਵੇਗੀ, ਚੋਣ ਕਰਨਗੇ, ਜਿਹੜਾ ਇਹਨਾਂ ਬੇਈਮਾਨ ਲੋਕਾਂ ਦੀ ਚੂੜੀ ਟਾਈਟ ਕਰੇਗਾ, ਇਹਨਾਂ ਦੀ ਪ੍ਰਾਪਰਟੀ ਚੈੱਕ ਕਰਕੇ ਇਹਨਾਂ ਵਿੱਚੋਂ ਵਾਧੂ ਧਨ ਅਤੇ ਜਾਇਦਾਦ ਜ਼ਬਤ ਕਰੇਗਾ। ਇਸ ਕੰਮ ਵਾਸਤੇ ਸਾਨੂੰ ਪਿੰਡ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਕੰਮ ਕਰਨਾ ਪਵੇਗਾ। ਸੋ ਉਮੀਦ ਹੈ ਕਿ ਭਾਰਤ ਨੂੰ ਕਦੇ ਇਹੋ ਜਿਹਾ ਇਮਾਨਦਾਰ ਅਤੇ ਨਿਡਰ ਪ੍ਰਧਾਨ ਮੰਤਰੀ ਮਿਲੇਗਾ, ਜੋ ਇਸ ਸਾਰੇ ਕੰਮ ਨੂੰ ਕਰਨ ਦੀ ਹਿੰਮਤ ਰੱਖਦਾ ਹੋਵੇ।
ਸੋ ਇਸੇ ਉਮੀਦ ਨਾਲ ਮੈਂ ਆਪਣੀ ਇਸ ਗੱਲਬਾਤ ਨੂੰ ਇੱਥੇ ਹੀ ਸਮਾਪਤ ਕਰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।